ਸ਼ਲੋਕ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ।
ਇਹਨੂੰ ਭਾਉ ਬਹੁਤ ਧਿਆਨ ਨਾਲ ਪੜ੍ਹਨਾ, ਇਹਨੂੰ ਭੌ ਨਹੀਂ ਕਹਿਣਾ, ਭੌ ਤੂੜੀ ਨੂੰ ਕਹਿੰਦੇ ਆ ਜੀ ਡੰਗਰਾਂ ਨੂੰ।
ਭਉ
ਭਾਉ।
ਨਾਨਕ ਦੂਖ ਭਰਮ ਭਉ ਜਾਏ।
ਨਾਨਕ
ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ।
ਤਿਸ ਕਾ ਹੁਕਮ ਬੂਝ ਸੁਖ ਹੋਏ।
ਤਿਸ ਕਾ ਹੁਕਮ ਬੂਝ ਸੁਖ ਹੋਏ। ਤਿਸ ਕਾ ਨਾਮ ਰਖ ਕੰਠ ਪਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨ ਲਾਗੈ ਕੋਏ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਉ।
ਲੇਹ
ਕਰ ਲਹਿ ਜੀਉ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟਹਿ ਪਾਪ ਜਪੀਐ ਹਰ ਬਿੰਦ। ਕਰ ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਾਹ ਨਾਨਕ ਊਜਲ ਮਥਾ। ਵਡਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। RAM ਨਾਮ ਜੋ ਕਰਹਿ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਤ ਉਤ ਕੀਓ ਸੋਝੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਗੁਰ ਪ੍ਰਸਾਦ ਆਪਨ ਆਪ ਸੂਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਜਸ ਕਹਿਤ, ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ।
ਹਰ ਹਰ ਜਸ ਕਹਿ।
ਅਨਦਿਨ ਕੀਰਤਨ ਕੇਵਲ ਵਖਿਆਨ, ਗ੍ਰਹਿਸਤ ਮਹਿ ਸੋਈ ਨਿਰਬਾਨ।
ਗ੍ਰਸਤ ਕਹਿਣਾ, ਗ੍ਰਸਤ।
ਗ੍ਰਿਹਸਤ ਮਹਿ ਸੋਈ ਨਿਰਬਾਨ। ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟਿਐ ਜਮ ਕੀ ਫਾਸਾ।
ਨਿਰਵਾਣ ਦਾ ਅਰਥ ਪਤਾ ਕਿਆ ਹੁੰਦਾ?
ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਨਿਰਵਾਣ ਹੁੰਦਾ ਵਾਸ਼ਨਾ ਤੋਂ ਰਹਿਤ, ਵੀ ਕੋਈ ਇੱਛਾ ਰੱਖ ਕੇ ਨਹੀਂ ਕਰਨਾ ਹੈ ਜੋ ਵੀ ਕਰਨਾ, ਉਹ 'ਚ ਕੋਈ ਸਾਡੀ ਵਾਸ਼ਨਾ ਨਾ ਹੋਵੇ ਨਾ। ਤੋ ਨਿਰਵਾਣ ਦਾ ਅਰਥ ਹੁੰਦਾ ਵਾਸ਼ਨਾ ਤੋਂ ਰਹਿਤ।
ਜਿੱਦਾਂ ਕੋਈ ਮਤਲਬ ਮੈਨੂੰ ਮੈਨੂੰ ਗੱਡੀ ਮਿਲ ਜਾਵੇ ਜਾਂ ਮੈਨੂੰ ਮੈਨੂੰ ਆਹ ਨਵੀਂ ਚੀਜ਼, ਮੈਨੂੰ ਮੋਬਾਇਲ ਮਿਲ ਜਾਵੇ, ਮੈਨੂੰ ਘਰ ਦੇ ਮੋਬਾਇਲ ਲੈ ਕੇ ਦੇ ਦੇਣ, ਮੈਂ ਪਾਠ ਕਰੂੰਗੀ, ਜਾਂ ਮੇਰਾ ਆਹ ਕੰਮ ਬਣ ਜਾਵੇ ਮੈਂ ਪਾਠ ਕਰੂੰਗੀ, ਹੈ ਨਾ। ਜਾਂ ਜਿੱਦਾਂ ਆਮ ਕਰਕੇ ਦੁਨੀਆ ਹੋਰ ਵੀ ਕਰਵਾਉਂਦੀ ਗੁਰਦੁਆਰਾ ਸਾਹਿਬ, ਮੇਰੇ ਪੁੱਤ ਦਾ ਮਤਲਬ ਬਾਹਰ ਦਾ ਕੰਮ ਬਣ ਜਾਵੇ, ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ, ਉਹ ਸੌਦਾ ਹੋ ਜਾਂਦਾ। ਮਹਾਰਾਜ ਨੂੰ ਤਾਂ ਅਸੀਂ ਕੁਝ ਦੇ ਦੇ ਸਕਦੇ ਮਹਾਰਾਜ ਨੂੰ? ਅਸੀਂ ਅਖੰਡ ਪਾਠ ਕਰਾਵਾਂਗੇ ਕਿਹਦੇ ਵਾਸਤੇ ਕਰਾਉਣਾ? ਉਹ ਆਪਣੇ ਵਾਸਤੇ ਕਰਾਉਣਾ, ਮਹਾਰਾਜ ਵਾਸਤੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਨਾ। ਫਿਰ ਉਹ ਸੌਦਾ ਵੀ ਨਹੀਂ ਹੋਇਆ ਹੈਗਾ, ਉਹ ਮੂਰਖਤਾ ਵਾਲਾ ਕੰਮ ਹੋਇਆ। ਇਸ ਕਰਕੇ ਬਸ ਕੁਛ ਨਹੀਂ ਮਿਲਣਾ ਮਹਾਰਾਜ ਕੋਲ, ਆਪਣੇ ਆਪ ਦੇਣੇ ਵਾਲੇ ਆ।
ਉਹਨੂੰ ਕਹਿੰਦੇ ਵਾਸ਼ਨਾ ਤੋਂ ਰਹਿਤ, ਵੀ ਕੁਛ ਇੱਛਾ ਨਾ ਹੋਵੇ ਸਾਡੀ।
ਕਿਸ ਕੀ ਕਟੀਐ ਜਮ ਕੀ ਫਾਸਾ।
ਇਹਨੂੰ ਕੱਟੀਐ ਕਹਿਣਾ, ਕਟੀਐ ਨਹੀਂ ਕਹਿਣਾ।
ਕਿਸ ਕੀ ਕਟੀਐ ਜਮ ਕੀ ਫਾਸਾ, ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਜਿਸ ਕੋ ਹਰਿ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਕੋ ਕਿਸ ਤੇ ਡਰੈ।
ਨਿਆਣੇ ਆਏ ਵੀ ਨੂੰ।
ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਿਤ ਆਪ ਹੀ ਕਰੈ। ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ।
ਆਪਨ ਚਲਿਤ, ਚਲਿਤ ਚਲਿਤ ਨਾ ਚਰਿੱਤਰ ਤਮਾਸ਼ੇ।
ਚਲਿਤ ਆਪਨ ਚਲਿਤ ਆਪ ਹੀ ਕਰੈ, ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ। ਆਗਿਆਕਾਰੀ ਧਾਰੀ ਸਰਬ ਸ਼ਿਸ਼ਟ।
ਸਭ ਸ੍ਰੇਸ਼ਟ,
ਸਭ ਆਗਿਆਕਾਰੀ ਧਾਰੀ ਸਭ ਸ਼ਿਸ਼ਟ ਸ੍ਰਿਸ਼ਟ।
ਸ੍ਰਿਸ਼ਟ।
ਆਪੇ ਆਪ ਸਗਲ ਮਹਿ ਆਪ, ਅਨਿਕ ਜੁਗਤ ਰਚ ਥਾਪ ਉਥਾਪ। ਅਬਿਨਾਸੀ ਨਾਹੀ ਕਿਛ ਖੰਡ।
ਇਹਨੂੰ ਬੜਾ ਭੋਲਾ ਜਿਹਾ ਬੋਲਣਾ, ਅਬ ਕਾ ਇਤਨਾ ਭ ਬਣ ਜਾਣਾ, ਅਬਿਨਾਸੀ।
ਅਬਿਨਾਸੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਅਲਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਉਨਕੀ ਸੇਵਾ ਸੋ ਉਨਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰੈ ਵਡਭਾਗੈ। ਨਾਮ ਜਪਤ ਪਾਵੈ ਬਿਸਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰਮਾਨ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰਿ ਸੰਗ। ਸਹਿਜ ਸੁਭਾਇ ਹੋਵੈ ਸੋ ਹੋਏ, ਕਰਣੈ ਹਾਰ ਪਛਾਣੈ ਸੋਏ। ਪ੍ਰਭ ਕਾ ਕੀਆ ਜਨ ਮੀਤ ਲਗਾਨਾ, ਜੈਸਾ ਸਾਹ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮਾਹਿ ਸਮਾਏ, ਓਏ ਓਏ ਸੂਖ ਨਿਧਾਨ ਓਏ ਸੁਖ ਨਿਧਾਨ ਉਨਹੂ ਬਨ ਆਏ।
ਇੱਥੇ ਓਏ ਦਾ ਪਤਾ ਕਿਆ ਅਰਥ ਹੈ, ਕਿਹਦੇ ਵਾਸਤੇ ਵਰਤਿਆ? ਪਿੱਛੇ ਕਿਹਨਾਂ ਦੀ ਗੱਲ ਕੀਤੀ ਵੀ? ਜਿਹੜੇ ਪ੍ਰਭੂ ਦਾ ਸਿਮਰਨ ਕਰਦੇ, ਜਿਨ੍ਹਾਂ ਨੇ ਕਰਨਹਾਰ ਨੂੰ ਪਛਾਣ ਲਿਆ, ਪਰਮਾਤਮਾ ਨੂੰ, ਪਰਮੇਸ਼ਰ ਨੂੰ, ਉਹਨਾਂ ਵਾਸਤੇ ਵਰਤਿਆ ਓਏ ਸੁਖ ਨਿਧਾਨ, ਉਹ ਪ੍ਰਭੂ ਦੇ ਸੇਵਕ। ਓਏ ਦਾ ਅਰਥ ਹੈ ਪ੍ਰਭੂ ਦੇ ਉਹ ਸਿੱਖ, ਉਹ ਸੇਵਕ ਹੈ ਨਾ। ਹਾਂਜੀ।
ਆਪ ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ।
ਆਪਸ ਕਉ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ।
ਏਕੋ।
ਜਿਹੜੇ ਸੇਵਕ ਨੂੰ ਆਪਸ ਕੋ ਆਪ ਦੀਨੋ ਮਾਨ, ਪਰਮਾਤਮਾ ਪਰਮੇਸ਼ਰ ਆਪਣੇ ਸੇਵਕ ਨੂੰ ਮਾਣ ਦੇ ਕੇ ਏਦਾਂ ਸਮਝੋ ਵੀ ਆਪਣੇ ਆਪ ਨੂੰ ਹੀ ਮਾਣ ਦਿੰਦਾ। ਜੇ ਸੇਵਕ ਨੂੰ ਮਾਣ ਵੀ ਦਿੰਦਾ ਹੈ ਤਾਂ ਸਮਝੋ ਉਹ ਪਰਮਾਤਮਾ ਦਾ ਹੀ ਮਾਣ ਹੈ ਨਾ। ਇਸ ਕਰਕੇ ਹੇ ਨਾਨਕ, ਪਰਮਾਤਮਾ ਨਾਲੇ ਉਹਦੇ ਜਨ ਸੇਵਕ ਨੂੰ ਇੱਕੋ ਹੀ ਸਮਝੀ, ਫਰਕ ਨਾ ਰੱਖੀ ਵੀ ਇੱਕੋ ਹੀ ਹੈ, ਫਰਕ ਕੋਈ ਨਹੀਂ ਹੈ।